ਓਹੋ, ਰੱਬ ਬੜਾ ਬੈਰੀ ਬਣਿਆ। ਖਸਮਾ ਹਟ ਜਾ, ਬੱਸ ਕਰ ਹੁਣ ਤਾਂ ਅੱਧਾ ਪੰਜਾਬ ਡਬੋਤਾ। ਇਹ ਨਹੀਂ ਹਟਦਾ ਸੌਰੀ ਦਾ, ਬੈਰੀ ਬਣਿਆ ਪਿਆ ਸਾਡਾ। ਸੀਤੇ ਗਲੇ ਕੋਲੇ ਜਾ ਕੇ ਆਉਣਾ, ਪਤਾ ਨਹੀਂ ਕੀ ਕਹਿੰਦਾ ਸੀ, ਕਹਿੰਦਾ ਆ ਕੇ ਜਾਈ। ਉਹ ਬੈਠਾ ਸੀਤੇ ਗਲਾ। ਓਏ ਆ ਵੀ ਕਿਵੇਂ ਆ?
ਹੋਊ ਕਿਹੜਾ ਹੁੰਦਾ ਓਏ ਕੈਲਾ ਓਏ ਮੇਰਾ ਸਾਲਾ ਗੱਪੀ ਚੱਲ ਦੇਖਦੇ ਆ ਕੀ ਕਹਿੰਦਾ ਗਾ।
ਮਾਰ ਮਾਰ ਨਾ ਗੱਪਾ ਜਿਹਦੇ ਕੰਨਾਂ ਥਾਣੀ ਦੀ ਧੂਆਂ ਕੱਢ ਦੂੰ। ਓਏ ਆ ਵੀ ਸ਼ੇਰਾ ਕਿਵੇਂ ਆ?
ਠੀਕ ਆ ਕਹਿੰਦਾ, ਤੂੰ ਦੱਸ ਹੋਰ ਠੀਕ ਆ?
ਠੀਕ ਆ ਠੀਕ ਆ ਠੀਕ ਆ, ਵਧੀਆ।
ਕਿੱਧਰ ਰਹਿਣਾ ਨਹੀਂ
ਬਾਹਰ ਰੱਬ ਨੇ ਮਾਰ ਰੱਖਿਆ, ਮੀਂਹ ਬਹੁਤ ਪਾਈ ਜਾਂਦਾ ਯਾਰ, ਅੱਧਾ ਪੰਜਾਬ ਡੁੱਬ ਗਿਆ ਆਪਣਾ।
ਹੋਰ ਅੱਧਾ ਪੰਜਾਬ ਡੁੱਬ ਗਿਆ ਕਹਿੰਦਾ, ਹੁਣ ਮੀਂਹ ਵਾਲਾ ਪਈ ਜਾਂਦਾ।
ਮੈਂ ਤਾਂ ਪੰਜਾਹ ਕਰੋੜ ਰੁਪਇਆ ਦਿੱਤਾ ਕਿਸੇ ਬੰਦੇ ਨੂੰ, ਮੈਂ ਤਾਂ ਉੱਡਣ ਖਟੋਲਾ ਮੰਗਾਇਆ।
ਹਾਂ
ਉੱਡਣ ਖਟੋਲੇ ਤੇ ਜਾਊਂਗਾ ਮੈਂ ਤਾਂ, ਮੈਂ ਥੋੜੀ ਮਰਨਾ ਮੀਂਹ ਚ।
ਅੱਛਾ ਯਾਰ, ਚੱਲ ਆਇਆ ਕਹਿੰਦਾ ਫਿਰ ਨਹਿਰ ਕੰਨੀ ਚੱਲੀ ਆਪਾਂ, ਨਹਿਰ ਕੰਨੀ ਪਾਣੀ ਦੇਖ ਕੇ ਆਉਣਾ ਕਿੰਨਾ ਕੁ।
ਹੋਰ ਆ ਜਾ ਨਹਿਰ ਬਣੀ ਚੱਲ ਕੇ ਆਉਣੇ ਆ ਆਪਾਂ, ਗੇੜਾ ਦੇ ਕੇ ਆਉਣੇ ਆ। ਉੱਡਣ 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 ਖਟੋਲਾ ਦਿਖਾਊਂਗਾ ਤੈਨੂੰ ਮੈਂ।
ਹਾਂ ਉੱਡਣ ਕੋ ਪਟੋਲਾ ਰਖਾਈ ਤੂੰ। ਆਇਆ ਕਹਿੰਦਾ ਫਿਰ ਨਹਿਰ ਤੇ ਚੱਲਦੇ, ਫਿਰ ਪਾਣੀ ਦਾ ਮਾਹੌਲ ਦੇਖਦੇ ਆ ਕਿਵੇਂ ਆ।
ਆਇਆ ਚੱਲ ਦੇਖ ਆਉਣੇ ਆ ਫਿਰ, ਇਹ ਕੀ ਗੱਲ ਆ?
ਹੈ ਹੋਰ ਪਾਣੀ ਬਹੁਤ ਦੱਸਿਆ ਕਰੇ, ਪਿੰਡਾਂ ਦੇ ਪਿੰਡ ਡੁੱਬੀ ਜਾਂਦੇ ਕਹਿੰਦਾ ਯਾਰ।
ਕੋਈ ਕੋਈ ਗੱਲ ਨੀ, ਆ ਤੈਨੂੰ ਉੱਡਣ ਖਟੋਲੇ ਚ ਲੈ ਚੱਲੂ,
ਹੋਰ ਯਾਰ ਪਰਾਂ ਆਪਾਂ ਇੱਥੋਂ ਟੱਪ ਚੱਲਾਂਗੇ ਯਾਰ। ਨਹੀਂ ਆਪਣੇ ਆ ਗਈ ਨਹਿਰ, ਚੱਲ ਦੇਖਦੇ ਆ ਫਿਰ ਯਾਰ ਕਿੰਨਾ ਕਿੰਨਾ ਦਾ ਪਾਣੀ ਆ ਯਾਰ।
ਦੇਖ ਲੈਨੇ ਆ ਫਿਰ, ਕੋਈ ਮੱਸੀ ਮੁੱਸੀ ਲੈ ਜਾਂਗੇ,
ਹਾਂ ਮੱਛੀ ਮੁੱਛੀ ਲੈ ਜਾਂਗੇ, ਬਣਾ ਲਾਂਗੇ। ਠੰਡ ਆ ਗਈ ਅੱਜ, ਮੌਸਮ ਵੀ ਵਧੀਆ ਕਹਿ ਲਿਆ।
ਕੋਈ ਮਗਰਾਈ ਦਾ ਕੰਡਾ ਕੱਢ ਦਾਂਗੇ ਇੱਕ ਅੱਧੀ ਦਾ।
ਹਾਂ ਮਗਰ ਮਗਰ ਹੀ ਫੜ ਲਾਂਗੇ ਕਹਿ ਲਿਆ, ਬਣਾ ਲਾਂਗੇ ਤੇ ਕਿੱਦਾਂ ਕਲਾ ਲਾ ਲਿਆ ਆਪਣੇ ਨਾਲ।
ਜੇ ਕੱਸੂ ਕੁੱਸੂ ਮਿਲਦਾ ਹੋਇਆ ਤਾਂ ਲੈ ਚੱਲਾਂਗੇ ਆਪਾਂ।
ਹਾਂ ਲੈ ਚੱਲਾਂਗੇ ਕਹਿ ਲਿਆ। ਕੁੰਡੀ ਕੁੰਡੀ ਲਿਆ ਤੂੰ?
ਹਾਂ ਲਿਆ, ਡੱਡੂ ਡੱਡੂ ਵੀ ਫੜ ਲਾਂਗੇ ਇੱਕ ਅੱਧਾ।
ਆ ਟੱਟੂ ਟੱਟੂ ਕੁਛ ਨਹੀਂ ਛੱਡਦੇ, ਅੱਜ ਠੰਡ ਆ ਗਈ ਕਹਿ ਲਿਆ।
ਹੋਰ ਚਲੇ ਸੋ ਚਲੇ। ਆ ਗਏ ਆ ਗਏ ਨਹਿਰ ਦੇ। ਬਲਾ ਬਲਾ ਬਲਾ, ਐਡਾ ਜਗਾੜ,
ਆ ਗਏ ਕਹਿ ਲਿਆ। ਹੋਰ ਕਹਿ ਲਿਆ ਬਹੁਤ ਵੱਡਾ ਜਗਾੜ ਆਇਆ ਤੇ ਘਟ ਗਿਆ ਪਾਣੀ ਕਹਿ ਲਿਆ, ਬਹੁਤ ਪਾਣੀ ਆਉਣਾ ਸੀਗਾ ਤਾਂ ਬਚਤ ਰਹੀ।
ਬਸ ਬਚਤ ਰਹੇਗੀ ਫੇਰ ਵੀ ਅੱਧਾ ਆਪਣੇ।
ਬੰਨ ਲਾਈ ਜਾਂਦੇ ਨੇ ਲੋਕ, ਇਹ ਤਾਂ ਪੰਜਾਬ ਨੂੰ ਬਸ ਡੋਬਣਾ ਚਾਹੁੰਦੇ ਸੀ, ਇਹ ਸਰਕਾਰ ਡੋਬਣਾ ਚਾਹੁੰਦੀ ਪੰਜਾਬ ਨੂੰ, ਤਾਂ ਪਾਕਿਸਤਾਨ ਨੂੰ ਪਾਣੀ ਦੇਤਾ ਹੁਣ ਤਾਂ ਕਰਕੇ ਬਚਤ ਰਹੀ ਕਹਿੰਦੇ ਆਪਣੇ ਪੰਜਾਬ 'ਚ।
ਉਹ ਵੀ ਭਰਾ ਨੇ ਆਪਣੇ, ਮੁਸਲਮਾਨ ਬਾਈ ਆਪਣੇ ਭਰਾ ਨੇ, ਉਹਨਾਂ ਨੇ ਸਾਥ ਦਿੱਤਾ ਆਪਣਾ।
ਆਪਣੇ ਭਰਾ ਨੇ ਫੇਰ ਹੀ ਸਾਥ ਦਿੱਤਾ ਕਹਿੰਦੇ ਆਪਾਂ ਨੂੰ।
ਹਾਂ।
ਆਇਆ ਪਰ ਆਪਾਂ ਇੱਧਰ ਦੇਖਦੇ ਆ ਫਿਰ ਮੱਛੀ ਮੁੱਛੀ ਅੜਦੀ ਆ ਜਿਹਦੇ ਤੇ ਕੁੰਡੀ ਗਾਂਡੀ ਲਿਆ ਕਹਿੰਦੇ।
ਮੱਛੀ ਤੇ ਮੈਂ ਤੈਨੂੰ ਗੱਲ ਦੱਸਦਾ, ਕੁੰਡੀ ਤਾਂ ਮੈਨੂੰ ਲੱਗਦਾ ਮੈਂ ਪਜਾਮਾ ਪਾਇਆ ਸੀ, ਮੇਰੇ ਨਾਲੇ ਨਾ ਰਹਿ ਗਈ,
ਉਹ ਬਾਹ ਤੇਰੇ ਕਹਿੰਦੇ ਮੈਨੂੰ ਪਹਿਲੀ ਪਤਾ ਸੀ ਯਾਰ ਤੂੰ ਇਹ ਕੰਮ ਕਰੇਗਾ ਜ਼ਰੂਰ, ਭੁੱਲ ਕੇ ਆਵੇਂਗਾ।
ਮੇਰੇ ਨਾਲੇ ਨਾ ਰਹੀ ਕੰਜਰ ਦੀ। ਉੱਤੇ ਤੇਰੀ ਤਾਈ ਨੂੰ ਚਾਹ ਫੜਾਈ ਜਾਂਦਾ ਸੀ ਮੈਂ।
ਤਾਈ ਨੂੰ ਪਰ ਚਾਹ ਫੜਾਈ ਜਾਂਦਾ ਸੀ ਬਾਤ ਯਾਰ।
ਤੈਨੂੰ ਗੱਲ ਦੱਸਦਾ, ਇੱਕ ਵਾਰੀ ਦੀ ਗੱਲ ਆ, ਮੇਰਾ ਦਾਦਾ ਬਘੇਲ ਸਿੰਘ, ਤੇ ਇੱਕ ਵਾਰ ਦੀ ਗੱਲ ਆ, ਮੇਰੇ ਦਾਦੇ ਨੇ ਮੱਛ ਫੜ ਲਿਆ ਸਮੁੰਦਰ ਚੋਂ।
ਹਾਂ ਕਹਿੰਦਾ ਹਾਂ ਹਾਂ ਅੱਛਾ ਕਹਿੰਦਾ
ਹਾਂ, ਤੇ ਸਾਡੀਆਂ ਦੋ ਪੀੜ੍ਹੀਆਂ ਖਾਈ ਗਈਆਂ, ਏਡਾ ਵੱਡਾ ਮੱਛ ਸੀ ਉਹ, ਬਹੁਤ ਹੀ ਵੱਡਾ ਸੀ, ਬਹੁਤ ਜ਼ਿਆਦਾ।
ਐਡਾ ਕਿੱਡਾ ਹੈ ਕਹਿੰਦਾ।
ਦੋ ਪੀੜ੍ਹੀਆਂ ਖਾਈ ਗਈਆਂ ਮੱਛ ਦੇ ਕੋਲ ਦੀ ਲਾਂਘੇ ਮੇਰੇ ਦਾਦੇ ਦੇ, ਤੇ ਸਤਿ ਸ੍ਰੀ ਅਕਾਲ ਬੁਲਾ ਕੇ।
ਕਹਿ ਲਿਆ।
ਹਾਂ।
ਓਏ ਯਾਰ ਮੈਨੂੰ ਯਾਰ ਤੂੰ ਗੋਲੀ ਸਿੱਕਾ ਖਵਾ ਯਾਰ, ਮੇਰਾ ਤਾਂ ਸਰੀਰ ਯਾਰ ਆ ਤਾਂ ਉਂਝ ਕਰੀ ਜਾਂਦਾ ਯਾਰ, ਚੱਲਦਾ ਨਹੀਂ ਯਾਰ।
ਖਵਾ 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 ਦਿੰਨੇ ਆ, ਕੋਈ ਗੱਲ ਨੀ, ਟੈਨਸ਼ਨ ਨਾ ਲੈ। ਮੈਂ ਛਰਲਾ ਮਾਰਿਆ, ਮੈਂ ਦੋ ਮਿੰਟ ਤੂੰ ਤੋਂ ਖੜ ਇੱਥੇ।
ਛੜ ਲੈ ਕਿੱਧਰ ਮਾਰ ਕੇ ਆਵੇ ਆ ਕਹਿ ਲਿਆ।
ਆ- ਇੱਥੇ ਹੀ ਮਾਰ ਲੈਨੇ ਆ, ਇੱਥੇ ਕਿਹੜਾ ਦੇਖਦਾ ਕੋਈ।
ਚੱਲ ਮੈਂ ਕਹਿੰਦਾ ਇੱਥੇ ਖੜਾ, ਤੂੰ ਛੱਡਦਾ ਮਾਰਿਆ ਕੋਈ ਨੀ, ਤੂੰ ਮੇਰੇ ਵਾਸਤੇ ਕਰ ਲਿਆ।
ਮੈਂ ਤੈਨੂੰ ਪਿਓਰ ਪਿਓਰ ਖਵਾਉਂਗਾ, ਸਵਾਦ ਆ ਜੂ।
ਠੀਕ ਆ ਕਹਿ ਲਿਆ, ਧੰਨਵਾਦ ਤੇਰਾ ਯਾਰ। ਤੂੰ ਲਿਆ ਯਾਰ, ਤੂੰ ਲਿਆ, ਮੇਰਾ ਹੱਲ ਕਰ ਕਹਿ ਲਿਆ ਯਾਰ ਤੂੰ ਯਾਰ।
ਛਰਲਾ ਮਾਰ ਲਈਏ ਕਿਹੜਾ ਪਹਿਲਾਂ। ਆ ਤੇਰੀ ਬਲਾ ਬਲਾ ਬਲਾ, ਮੀਗਣ ਖਵਾਈਏ ਅੱਜ ਫਿਰ। ਮੀਗਣ ਖਵਾ ਸਾਲੇ ਨੂੰ ਕਿਹੜਾ ਪਤਾ ਫੀਮ ਦਾ ਕੀ ਹੁੰਦੀ। ਇਹਦੀਆਂ ਤਾਂ ਨਸਾਂ ਚਾੜ ਦਈਏ। ਚੱਲ ਫਿਰ ਚੱਲੀਏ। ਆ ਗਿਆ ਉਹ ਸੀਧੇ, ਕਿਹੜਾ ਤੇਰੇ ਵਾਸਤੇ ਫੀਮ ਲੈ ਕੇ ਆਇਆ।
ਓਏ ਆ ਜਾ ਕਹਿ ਲਿਆ, ਤੂੰ ਤਾਂ ਬਾਹਲਾ ਟਾਈਮ ਲਾਤਾ ਕੰਜਰ ਦੇ। ਕੀ ਆ
ਲੈ ਫੀਮ ਫੀਮ ਖਾ ਲਾ ਫੀਮ।
ਕੰਜਰ ਦੇ ਇੰਨੀ ਪੌੜੀ ਓਏ ਕਿੱਥੋਂ ਲਿਆਇਆ ਵਾ ਦਾ
ਇਹ ਫੀਮ ਦੀਕਾ ਨਹਿਰ ਤੋਂ ਆਈ ਆ, ਕਿਸੇ ਨੂੰ ਦੱਸੀ ਨਾ ਤੂੰ।
ਇਹਦਾ ਸਵਾਦ ਹੀ ਵਾਲੀ ਆ ਖਾਣ ਚ ਕਹਿ ਲਿਆ।
ਇਹ ਤੂੰ ਦੱਸੀ ਨਾ ਕਿਸੇ ਨੂੰ ਗੱਲ, ਇਹ ਆਪਣੇ ਚ ਹੀ ਰਹੇ ਚੰਗਾ।
ਕੋਈ ਨੀ ਕਹਿ ਲਿਆ, ਕਿਸੇ ਨੂੰ ਨੀ ਦੱਸਦਾ। ਇਹ ਤਾਂ ਭਾਰਾ ਮਨ ਤਾਂ ਦੋ ਮਿੰਟਾਂ 'ਚ ਖੜੇ ਖੜੇ ਨੂੰ ਝੂਟੇ ਜਾਣ ਲਾਤੇ ਕਹਿ ਲਿਆ।
ਇਹ ਪਰ ਮਹਿੰਗੀ ਆ, ਮਹਿੰਗੀ ਆ ਇਹ, ਮਹਿੰਗੀ
ਮਹਿੰਗੀ ਠੀਕ ਆ ਕਹਿ ਲਿਆ, ਮਹਿੰਗੀ ਆ ਤਾਈਓ ਭਾਜ। ਚੱਲ ਕਹਿ ਲਿਆ ਫਿਰ ਇੱਧਰ ਗੇੜਾ ਗੂੜਾ ਦੇ ਆਉਂਦੇ ਆ, ਫਿਰ ਦੇਖ ਆਉਂਦੇ ਆ ਮੱਛੀ ਮੁਛਲੀ।
ਆਇਆ। ਮਛਲੀ ਖਵਾ ਦਾਂਗੇ ਤੈਨੂੰ ਮਛਲੀ।
ਹੁਣ ਤਾਂ ਮੱਛ, ਹੁਣ ਮਛਲੀ ਕਿਉਂ ਤਾਂ ਮੱਛ ਫੜਾ, ਹੁਣ ਤਾਂ ਜਲੰਧਰ ਚ ਫਿਰਦਾ ਕਹਿ ਲਿਆ ਯਾਰ।
ਆ ਤੈਨੂੰ ਖਵਾਤੀ ਨਾ, ਜਿਹੜੀ ਤੇਰੇ ਅੰਦਰ ਗਈ ਆ ਉਹ ਬੋਲਦੀ ਆ।
ਹਾਂ ਯਾਰ ਆਪਣੀ ਯਾਰੀ ਯਾਰ ਬਹੁਤ ਪੁਰਾਣੀ ਆ ਕਹਿ ਲਿਆ ਯਾਰ, ਤੈਨੂੰ ਪਤਾ ਯਾਰ ਹੈਂ ਆਪਣੇ ਪ- ਦਾਦੇ ਪੜਦਾਦਾਂ ਤੋਂ ਲੈ ਕੇ ਬਹੁਤ ਪੁਰਾਣੀ ਲਿਆ ਆਪਣੀ ਤਾਂ ਜਦੋਂ।
ਹਾਂ, ਕੋਈ ਗੱਲ ਨਹੀਂ, ਤੈਨੂੰ ਮਛਲੀ ਖਵਾਉਣੀ ਅੱਜ।
ਹਾਂ ਤੂੰ ਮਛਲੀ ਖਵਾਈ ਕਹਿੰਦਾ ਅੱਜ, ਨਾਲੇ ਦੇਖਦੇ ਆ ਪੈਗ ਸ਼ੈਗ ਲਾਵਾਂਗੇ, ਪਾਰਟੀ ਕਰਾਂਗੇ। ਬੈਠੀ ਹੋਏ ਯਾਰ, ਮੇਰੇ ਤਾਂ ਨਾ ਭਾਂ ਯਾਰ ਦਾ ਢਿੱਡ ਜਿਹਾ ਹੋਰ ਜਿਹਾ ਹੋਈ ਜਾਂਦਾ ਬੰਦਾ ਦਾ, ਕਬਜੀ ਕਬਜੀ ਹੋ ਗਈ ਯਾਰ ਮੈਨੂੰ ਯਾਰ।
ਮਾਲ ਤੇਜ਼ ਖਵਾਇਆ ਤੈਨੂੰ, ਬੈਠ।
ਬਾਈ ਮਾਲ ਯਾਰ ਮੈਨੂੰ ਕਹਿੰਦਾ ਲਿਆ ਕੇ ਦੇ ਕਿ ਤੂੰ ਲਿਆ ਕੇ ਦੇ, ਬਹੁਤ ਤੇਜ਼ ਮਾਲ ਆ ਯਾਰ, ਪਹਿਲੀ ਵਾਰ ਖਾਦਾ ਕਹਿੰਦਾ ਯਾਰ ਮੈਂ ਤਾਂ।
ਕੋਈ ਗੱਲ ਨਹੀਂ, ਆ ਜਾ ਬੈਠ ਇੱਥੇ, ਧਰ ਲੈ ਇੱਥੇ।
ਚੱਲ ਇੱਥੇ ਬਹਿਨੇ ਆ ਕਹਿੰਦਾ, ਮੈਂ ਖੜਾ ਤਾਂ ਇੰਨਾ ਚਿਰ ਜਾਂਦਾ ਵੀ ਨਹੀਂ ਯਾਰ।
ਬਹਿ ਜਾ, ਕੋਈ ਗੱਲ ਨਹੀਂ। ਮੈਨੂੰ ਮੇਰੇ ਵੀ ਕਾ ਮੇਰੇ ਵੀ ਕਾਂਚ ਪਥਰੀ ਆ, ਮੈਨੂੰ ਡਾਕਟਰ ਨੇ ਦੱਸਿਆ।
ਹੋਰ ਫਿਰ ਕਹਿੰਦਾ ਫਿਰ ਹੋਰ ਬਹੁਤ ਰੋਗ ਲੱਗ ਰਹੇ ਨੇ।
ਡਾਕਟਰ ਕਹਿੰਦਾ ਤੇਰੇ ਤੇਰੇ ਕਹਿੰਦਾ ਕਾਂਚ ਪਥਰੀ ਆ, ਡਾਕਟਰ ਕਹਿੰਦਾ ਮੈਨੂੰ।
ਤਾਂ ਡਾਕਟਰ ਕਹਿੰਦਾ
ਹਾਂ, ਕਾਂਚ ਪਥਰੀ ਆ ਮੇਰੇ ਇੱਥੇ ਕੈਨੇਡਾ ਚ।
ਫਿਰ ਬੋਲਦਾ ਕਿਵੇਂ ਆ ਤੂੰ?
ਬੋਲਦਾ ਤਾਂ ਬਸ ਐਂ ਚੱਲੀ ਜਾਂਦਾ, ਹੁਣ ਕੀ ਦੱਸੀਏ ਤੈਨੂੰ।
ਪਹਿਲਾਂ ਇੱਕ ਗੱਲ ਦੱਸਾਂ ਯਾਰ ਤੈਨੂੰ।
ਹਾਂ,
ਯਾਰ ਜਵਾਨੀ ਦਾ ਬੜਾ ਜ਼ੋਰ ਹੁੰਦਾ ਸੀ ਪਹਿਲਾਂ ਵੀ ਯਾਰ।
ਉਹ ਹੈਗਾ ਜੀ ਸਾਡੇ ਉਹ ਟਾਈਮਾਂ ਚ ਹੈਗੀ ਜੀ ਗੱਲ।
ਉਹ ਟਾਈਮਾਂ 'ਚ ਹੈਗੇ ਸੀ ਯਾਰ, ਬੜੇ ਪੁਰਾਣੀਆਂ ਖੁਰਾਕਾਂ ਖਾਂਦੇ ਸੀ ਯਾਰ ਹੈਂ। ਹੁਣ ਹੁਣ ਦੇ ਸ਼ੋਰ ਲਾ, ਹੁਣ ਭੈਣ ਦਾ ਨਸ਼ੇ ਪੱਤਾ ਤੇ ਚੱਲਦੇ ਨੇਗੇ। ਗੱਲ ਸੁਣ ਕਹਿ ਲਿਆ, ਇੱਕ ਕੰਮ ਸੀ ਤੇਰੇ ਤਾਂ ਯਾਰ, ਕਬਜ਼ਾ ਲੈਣਾ ਯਾਰ ਆਪਾਂ।
ਹਾਂ ਹਾਂ ਬੋਲ। ਲੱਕੜ ਦਾ ਲੈਣਾ ਕਿ ਲੋਹੇ ਦਾ ਲੈਣਾ?
ਉਹ ਤੂੰ ਤਾਂ ਪਤੰਦਰਾ ਪੁੱਠੀ ਚੱਲਦਾ ਯਾਰ, ਜ਼ਮੀਨ ਦਾ ਲੈਣਾ ਕਬਜ਼ਾ ਆਪਾਂ।
ਲੈ ਲਾਂਗੇ ਫਿਰ।
ਕਦੋਂ ਲਈਏ?
ਲੈ ਲਾਂਗੇ, ਇੱਕ ਵਾਰ ਦੀ ਗੱਲ ਐ। ਲੈ ਸੁਣ।
ਹਾਂ ਬੋਲ।
ਅਸੀਂ ਬਾਗੇ ਕਬਜ਼ਾ ਲੈਣ ਤੇ ਮੇਰੇ ਪੱਟ 'ਚ ਗੋਲੀ ਵੱਜੀ, ਬਾਰਾਂ ਗੋਲੀਆਂ ਵੱਜੀਆਂ ਮੇਰੇ ਪੱਟ 'ਚ।
ਬਚਿਆ ਕਿਵੇਂ ਫਿਰ ਤੂੰ?
ਬਚਾ ਫਿਰ ਰੱਬ ਦੀ ਮਿਹਰ ਹੋ ਗਈ, ਮੈਂ ਐ ਕਰ ਕਰ ਕੱਢਤੀਆਂ ਸਾਰੀਆਂ ਗੋਲੀਆਂ।
ਅੱਛਾ ਕਹਿ ਲਿਆ।
ਹਾਂ।
ਸਾਰੀਆਂ ਨਿਕਲ ਗਈਆਂ ਜੀ?
ਹਾਂ, ਨਿਕਲ ਕਬਜ਼ਾ ਤੈਨੂੰ ਦਵਾ ਦਾਂਗੇ ਜ਼ਮੀਨ ਦਾ।
ਉਹ ਬਾਕੀ ਕਹਿ ਲਿਆ, ਗੱਲ ਕਹਿਣ ਦੀ ਆ ਗਈ ਯਾਰ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ, ਠੀਕ ਹੈ, ਤਾਂ ਤੁਰੇ ਫਿਰਦੇ ਆਪਾਂ।
ਹਾਂ।
ਨਹੀਂ ਹੁਣ ਨੂੰ ਤਾਂ ਬਸ ਰੱਬ ਨੂੰ ਪਿਆਰੇ ਹੋ ਜਾਂਦੇ।
ਇੰਨੀ ਕੌਲੀ ਭਰ ਗਈ ਸੀ ਗੋਲੀਆਂ ਦੀ ਜਦੋਂ ਜਿਹੜੀਆਂ ਪੱਟ 'ਚੋਂ ਕੱਢੀਆਂ ਮੈਂ।
ਫਿਰ ਉਹੀ ਤਾਂ ਗੱਲ ਕਰਦਾ ਕਹਿ ਲਿਆ ਮੈਂ ਵੀ ਯਾਰ।
ਚੱਲ ਫਿਰ ਤੈਨੂੰ ਕਬਜ਼ਾ ਦਵਾਉਣ ਚੱਲੀਏ, ਦਿਖਾਵੇ।
ਚੱਲ ਫਿਰ ਕਹਿ ਲਿਆ ਚੱਲੀਏ, ਚੱਲ ਫਿਰ ਆ ਜਾ। ਓਏ ਆ ਜਾ ਪਤੰਦਰਾ, ਉੱਠਿਆ ਵੀ ਨਹੀਂ ਜਾਂਦਾ ਤੇਰੇ ਤੋਂ ਤਾਂ।
ਤੈਨੂੰ ਪਤਾ ਫਿਰ ਪੱਟ 'ਚ ਬਾਰਾਂ ਗੋਲੀਆਂ ਵੱਜੀਆਂ ਨੇ ਨਾ।
ਉਹ ਬਾਰਾਂ ਫਿਰ ਭਰਾਵਾ, ਉਹ ਤਾਂ ਹੁਣ ਕੀ ਕਰੀਏ ਕਹਿ ਲਿਆ, ਉਹ ਤਾਂ ਹੁਣ ਫਿਰ ਪੁਰਾਣੀਆਂ ਖੁਰਾਕਾਂ ਖਾਧੀਆਂ ਤਾਂ ਤੁਰੇ ਫਿਰਦੇ ਆ। ਆਹਾ ਕਹਿ ਲਿਆ ਆਪਣੀ ਜ਼ਮੀਨ।
ਆਹ ਜਿੱਥੋਂ ਤੱਕ ਹੱਥ ਜਾਂਦਾ।
ਹਾਂ ਆਹ ਕਹਿ ਲਿਆ ਸਾਰੀ ਆਹ ਯਾਰ, ਇਹਦਾ ਬਹੁਤ ਟਾਈਮ ਹੋ ਗਿਆ ਕਹਿ ਲਿਆ ਇਹਨੂੰ ਤਾਂ।
ਜਿਹੜੀ ਤੇਰੇ ਗਲੱਕ ਦੀ ਇੱਥੇ ਕਿਹੜੀਆਂ ਹੋਣਗੀਆਂ ਤੋਰੀਆਂ?
ਕੀ ਹੋ ਗਿਆ? ਓਏ ਹੋਣਗੀਆਂ ਕਹਿ ਲਿਆ, ਫੇਰ ਹੀ ਹੋਣਗੀਆਂ, ਐ ਪੂਰੀਆਂ ਹੋ ਰਹੀਆਂ ਨੇ ਤਾਂ।
ਹਾਂ, ਛੱਡ ਪਰੇ, ਕਾਮਲਾ ਹੋਇਆ ਤੂੰ।
ਕਾਮਲਾ ਕਹੇ ਚੱਲ ਠੀਕ ਆ ਕਹਿ ਲਿਆ।
ਹਾਂ, ਕਰਦਾ ਗੱਲਾਂ।
ਠੀਕ ਆ।
ਲਿਆ ਆਪਣੇ ਪਿੰਡ ਦਾ ਇੱਕ ਬਾਬਾ ਆਇਆ, ਬਾਬਾ ਛੁਣ ਛੁਣ।
ਹਾਂ। ਪੁੱਛਣ ਨਵਾਂ ਬਾਬਾ ਆ?
ਹਾਂ, ਛੁਣ ਛੁਣ ਨਵਾਂ ਬਾਬਾ ਆਇਆ, ਉਹਦਾ ਨਾਂ ਹੈਗਾ ਛੁਣ ਛਣ।
ਅੱਛਾ, ਛੁਣਛਣ ਆਉਂਦਾ ਨਾ ਨਾ ਤਾਂ ਠੀਕ ਆ ਬਾਬੇ ਦਾ।
ਹਾਂ, ਤੈਨੂੰ ਲੈ ਲੈ ਕੇ ਚੱਲਦਾ ਤੈਨੂੰ ਬਾਬੇ ਛੁਣ ਛਣ ਦੇ ਪੈਰੀ ਪਾਉਣ।
ਪੈਰੀ ਚੱਲ ਪੈਨੇ ਬਾਬੇ, ਬਾਬੇ ਹੀ ਕਰੂ ਸਭ ਕੁਝ ਆਪਣਾ ਹੱਲ ਆ ਉਹ।
ਆਇਆ, ਤੈਨੂੰ ਲੈ ਕੇ ਚੱਲਦਾ ਬਾਬੇ ਛੁਣ ਛਣ ਕੋਲੇ।
ਚੱਲ ਫਿਰ ਚੱਲਦੇ ਆ ਬਾਬੇ ਸੁਣ ਸੁਣ ਦਾਸ ਕੋਲੇ, ਫਿਰ ਦੇਖਦੇ ਆ ਉਹਦਾ ਵੀ ਚਮਤਕਾਰ ਕੀ ਕਹਿੰਦਾ ਬਾਬਾ।
ਬਾਬਾ ਛੁਣ ਛਣ ਬਾਹਲਾ ਹੀ ਤਕੜਾ, ਬਹੁਤ ਜਾਨ ਬਾਣ ਆ ਬਾਬੇ ਦੀ, ਬਹੁਤ ਕਰਾਮਾਤ ਨੇ ਬਾਬੇ ਦੀਆਂ।
ਅੱਛਾ ਕਹਿ ਲਿਆ। ਚੱਲ
ਹੋਰੀ ਜੈ ਜੈਕਾਰ ਬਾਬੇ ਛੁਣ ਛਣ ਦੀ, ਹੋਰੀ ਜੈ ਜੈ, ਹੋਰੀ ਜੈ ਜੈਕਾਰ ਬਾਬੇ ਛੁਣ ਛਣ, ਹੋਰੀ ਜੈ ਜੈ। ਉਹ ਬੜੇ ਰੰਗ ਮੰਗ ਬੰਨਿਆ ਬਾਬਿਆਂ ਨੇ, ਬਾਬੇ ਛੁਣ ਛਣ ਦੀ ਤਾਂ ਚੜਾਈ ਆ ਗਈ।
ਗੱਲ ਪੱਕੀ ਆ ਕਹਿ ਲਿਆ ਓਏ, ਇਹਦਾ ਪੂਰੀ ਚੜਾਈ ਆ।
ਤੇ ਦੇਖ ਤਾਂ ਲੈ। ਜੈ ਹੋ ਬਾਬੇ ਛੁਣ ਛਣ ਦੀ, ਜੈ ਬਾਬੇ ਛੁਣ ਛਣ ਦੀ, ਜੈ ਬਾਬੇ ਛੁਣ ਛਣ ਦੀ, ਜੈ ਬਾਬੇ ਛੁਣ ਛਣ ਦੀ।
ਹੋਰੀ ਜੈ ਜੈਕਾਰ ਬਾਬੇ ਸੁਣ ਸੁਣ ਦੀ,
ਜੈ ਹੋ ਜੈ ਜੈਕਾਰ ਬਾਬੇ
ਹਾਂ ਬਈ ਬਜ਼ੁਰਗੋ, ਕਿਵੇਂ ਆਉਣਾ ਹੋਇਆ?
ਜਾਨੀ ਜਾਣੋ ਬਾਬਾ ਜੀ, ਤੁਹਾਨੂੰ ਪਤਾ ਹੀ ਆ।
ਜ਼ਮੀਨ ਦੇ ਰੌਲੇ ਚ ਆਏ ਹੋ?
ਹਾਂਜੀ ਬਾਬਾ ਜੀ, ਹਾਂ।
ਤੈਨੂੰ ਧੋਖੇ ਨਾਲ ਇਹਨੇ ਮਿੰਗਣ ਵੀ ਖਵਾਈ ਸੀ।
ਅੱਛਾ ਬਾਬਾ ਜੀ।
ਹਾਂਜੀ।
ਬਜ਼ੁਰਗੋ, ਇੰਨਾ ਬਾਬਾ ਜੀ, ਇੰਨਾ ਸੱਚ ਨਾ ਖੋਲੋ ਸਾਡਾ, ਸਾਡਾ ਹੱਲ ਕਰੋ ਕੋਈ।
ਤੂੰ ਵੀ ਬਹੁਤ ਗੱਪੀਆਂ, ਪੱਟ ਤੇ ਤੇਰੇ ਇੱਕ ਗੋਲੀ ਵੀ ਨਹੀਂ ਵੱਜੀ।
ਪੰਦਰਾਂ ਵੱਜੀਆਂ ਬਾਬਾ ਪੱਟ ਕੇ ਮੇਰੇ ਇੱਥੇ।
ਇਹ ਤਾਂ ਬਾਬਾ ਇੰਨੇ ਗੱਪ ਮਾਰੇ ਕੋਲੇ ਮੈਨੂੰ ਮੀਗਣ ਖਵਾਤੀ ਬਾਬਾ, ਮੈਨੂੰ ਤਾਂ ਹੁਣ ਪਤਾ ਲੱਗਿਆਗਾ। ਮੈਂ
ਦੋਨੇ ਬੱਚਾ ਇੱਕ ਇੱਕ ਘੋਲ ਕੇ ਪੀ ਲਿਓ, ਤੁਹਾਡੇ ਵੀ ਮਾਰਨੇ।
ਠੀਕ ਆ
ਠੀਕ ਹੈ ਬਾਬਾ
ਤੂੰ
ਬਾਬਾ ਜੀ।
ਜੀ।
ਬਜ਼ੁਰਗਾਂ ਗੱਪ ਘੱਟ ਮਾਰਿਆ ਕਰ।
ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ, ਧਿਆਨ ਰੱਖੋ ਅੱਗੇ ਤੋਂ। ਆਓ ਜੀ, ਧੰਨਵਾਦ।
ਆ ਮੈਂ ਦੱਸਦਾ ਕੀ ਮਾਰੇ ਮਾਂ।
ਹਾਂ, ਠੀਕ ਤਾਂ ਕੋਈ ਗੱਲ
ਹਾਂ, ਤੈਨੂੰ ਦੱਸਦਾ ਕੋਈ ਨਹੀਂ, ਮੈਂ ਕਿਵੇਂ ਹੱਥ ਮਾਰਦਾ ਬਾਬੇ ਨੇ ਸਾਰਾ। ਆਓ ਕਹਿੰਦੇ ਆ ਸਾਲਾ ਤੇਰੇ ਪੱਟ 'ਚ ਦਸ ਗੋਲੀਆਂ ਵੱਜੀਆਂ ਸੀ।
ਹੈ। ਬਾਰਾਂ ਵੱਜੀਆਂ ਤੇ ਬਾਰਾਂ।
ਹਾਂ, ਬਾਰਾਂ ਵੱਜੀਆਂ ਸੀ। ਉਹ ਬਾਬਾ ਤਾਂ ਹੀ ਤਾਂ ਬਾਬਾ ਕਹੀ ਜਾਂਦਾ ਬਾਰਾਂ ਵੱਜੀਆਂ, ਤਾਂ ਮੈਨੂੰ ਮੀਂਗਣ ਖਵਾਤੀ ਹੈ ਓਏ।
ਹੈਂ।
ਤੇਰਾ ਸਾਲਾ ਹੈਂ।